ਤੁਸੀਂ ਦੇਖ ਰਹੇ ਹੋ 24 Punjab News channel. Subscribe ਕਰਨਾ ਤੇ 24 Punjab News ਦੇ ਪੇਜ ਨੂੰ ਲਾਈਕ ਕਰਨਾ ਨਾ ਭੁੱਲੋ। ਜਿੱਥੇ ਕਿ ਤੁਸੀਂ ਇੱਕ ਭਵਾਨੀਗੜ੍ਹ ਦੇ ਬੱਸ ਸਟੈਂਡ ਦੇ ਨਜ਼ਦੀਕ ਕੈਬਨ ਨੂੰ ਕਿਸੇ ਵਿਅਕਤੀ ਵੱਲੋਂ ਪੱਟੇ ਜਾਣ ਦੀ ਘਟਨਾ ਦੀ ਜਾਣਕਾਰੀ ਪ੍ਰਾਪਤ ਹੋਈ ਹੈ। ਮਿਲੀ ਜਾਣਕਾਰੀ ਅਨੁਸਾਰ ਜਦੋਂ ਕਿਸੇ ਬੰਦੇ ਵੱਲੋਂ ਰੌਲਾ ਪਾਇਆ ਗਿਆ ਤਾਂ ਉਹ ਬੰਦਾ ਭੱਜਦਾ ਨਜ਼ਰ ਆਇਆ, ਜਿੱਥੇ ਕਿ ਗਵਾਂਢੀਆਂ ਵੱਲੋਂ ਜਿੱਥੇ ਉਹਨੂੰ ਫੜਨ ਦੀ ਕੋਸ਼ਿਸ਼ ਕੀਤੀ ਗਈ, ਉੱਥੇ ਇਸ ਬੰਦੇ ਨੂੰ ਬੰਨ੍ਹ ਕੇ ਕਿਸੇ ਦਰਖਤ ਨਾਲ ਬੰਨ੍ਹਿਆ ਗਿਆ ਤੇ ਉਸ ਤੋਂ ਬਾਅਦ ਪੁਲਿਸ ਬੁਲਾਈ ਗਈ ਹੈ, ਪੁਲਿਸ ਪਹੁੰਚ ਗਈ ਹੈ ਤੇ ਉਸ ਦੀ ਤਫਤੀਸ਼ ਜਾਰੀ ਹੈ। ਤੇ ਨਜ਼ਰ ਦੇਖਦੇ ਹੋ ਤਸਵੀਰਾਂ ਦੇ ਵਿੱਚ ਖਿਲ ਰਿਹਾ ਹੋਇਆ ਸਮਾਨ ਆਪ ਦੇ ਵਿੱਚ ਇੱਕ ਸਹਿਮ ਦਾ ਮਾਹੌਲ ਬਣਾਉਂਦਾ, ਜਿੱਥੇ ਕਿ ਭਵਾਨੀਗੜ੍ਹ ਦੇ ਵਿੱਚ ਪਹਿਲਾਂ ਵੀ ਕੁਝ ਦਿਨ ਚੋਰੀਆਂ ਹੋਈਆਂ ਨੇ, ਉੱਥੇ ਹੀ ਇਹ ਚੋਰੀ ਦਾ ਲੱਗਦਾ ਸ਼ੱਕ ਫਿਰ ਘੇਰੇ ਦੇ ਵਿੱਚ ਨਜ਼ਰ ਆ ਰਹੀਆਂ ਨੇ। ਦੇਖਦੇ ਹਾਂ ਆਉਣ ਵਾਲੇ ਦਿਨਾਂ ਵਿੱਚ ਪੁਲਿਸ ਕੀ ਕਾਰਵਾਈ ਕਰਦੀ ਹੈ ਅਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਕਮੈਂਟ ਬਾਕਸ ਰਾਹੀਂ ਸਾਡੀਆਂ ਖਬਰਾਂ ਬਾਰੇ ਜ਼ਰੂਰ ਜਾਣਕਾਰੀ ਦਿਓ।
ਆ ਭੰਨਿਆ ਤੁਹਾਡੇ ਸਾਹਮਣੇ ਸਾਰਾ ਕੁਝ ਭੰਨਿਆ ਪਿਆ। ਇਹਨੇ ਪਹਿਲਾਂ ਬੈਟਰੀ ਚੱਕੇ ਨੇ ਬਈ, ਇਹਦੇ ਵਿਚਾਰੇ ਤੇ ਸਿਲੰਡਰ ਚੱਕੇ ਨੇ ਇਹਨੇ। ਜਿੰਨੀਆਂ ਚੋਰੀਆਂ ਅੱਡੇ 'ਚ ਹੋਈਆਂ ਨੇ ਇਹਨੇ ਬੈਟਰੀ ਵਾਲੀਆਂ ਇਹਨੇ ਇਹਨੇ ਕਰੀਆਂ ਨੇ, ਜਿੰਨੀਆਂ ਕਰੀਆਂ ਨੇ ਇਹਨੇ। ਸਾਰੇ ਵਿਚਾਰੇ ਬੈਟਰ ਘਰੇ ਘਰੇ ਗੱਡੀਆਂ ਲਾਉਣ ਲੱਗ ਗਏ ਇਹਦੇ ਕਰਕੇ।
ਹਾਲੇ ਚੋਰੀ ਕਰਨ ਦੀ ਕੋਸ਼ਿਸ਼ ਕਰ ਰਹੇ ਸੀ?
ਕੋਸ਼ਿਸ਼ ਕੀ ਵੀਰੇ, ਚੱਕ ਕੇ ਚੱਕ ਕੇ ਉਹ ਤਾਂ ਬਾਈ ਨੇ ਹਾਕ ਮਾਰ ਲਈ ਜਦੋਂ ਮਗਰੋਂ, ਬਸ ਉਦੋਂ ਭੱਜ ਭੱਜਿਆ ਇੱਥੋਂ ਦੀ ਉੱਤੋਂ ਦੀ ਜਾ ਕੇ ਉੱਥੇ ਲੁੱਕ ਗਿਆ। ਮੈਂ ਪਿੱਛੇ ਕੁੱਤੇ ਘੁਮਾ ਰਿਹਾ ਦੀ, ਮੇਰੀ ਨਿਗਾਹ ਪੈ ਗਈ, ਮੈਂ ਉੱਥੇ ਕੁੱਤੇ ਫੜਾ ਕੇ ਤੇ ਮਗਰ ਆ ਗਿਆ। ਮੁੰਡੇ ਆ ਗਏ ਮੇਰੇ ਨਾਲ, ਉਹਨਾਂ ਨੇ ਫੜਿਆ, ਕਹਿੰਦਾ ਕੀ ਹੋ ਗਿਆ ਕੀ ਹੋ ਗਿਆ, ਇਹਨੂੰ ਐਂਦੀ ਅਣਜਾਣ
ਪੁਲਿਸ ਨੂੰ ਇਤਲਾਹ ਕਰਤੀ ਤੁਸੀਂ? ਇਹ ਬੰਦ ਰੱਖਿਆ ਚੋਰ?
ਹਾਂਜੀ ਹਾਂ, ਇਹ ਇਹਦੇ ਬੈਟਰੀ ਵੀ ਅੱਡੇ ਚੋਂ ਜਿੰਨੀ ਚੋਰੀ ਹੁੰਦੀ ਹੈ, ਪਹਿਲਾਂ ਇੱਥੇ ਵਿਚਾਰੇ ਦੇ ਸਿਲੰਡਰ ਚੱਕਿਆ ਇਹਨੇ।
ਆਹ ਦੇਖ ਸਕਦੇ ਹੋ ਜੀ, ਚੋਰ ਇਹਨਾਂ ਨੇ ਬੰਦ ਲਿਆ, ਚੋਰੀ ਕਰਨ ਦੀ ਕੋਸ਼ਿਸ਼ ਕਰ ਰਿਹਾ ਸੀ।
ਅੱਗੇ ਤੋਂ ਨਹੀਂ ਕਰਦਾ?
ਆਉਂਦਾ ਨਹੀਂ ਵੀਰੇ ਚੋਰ, ਇਹ ਪੱਕਾ ਚੋਰ ਹੈ।
ਯਾਰ ਪੁਰਾਣੀ ਬੰਦੇ ਨੇ ਕਹਿੰਦੇ ਫੋਟੋ ਵੀ ਦਿਖਾਈ ਹੈ, ਬੰਦਾ ਪ੍ਰੂਫ ਦਿਖਾ ਕੇ ਗਿਆ ਸਾਨੂੰ, ਕਹਿੰਦਾ ਵੀਰੇ ਚੋਰ ਆ, ਅਸੀਂ ਤਾਂ ਚੱਕਿਆ ਇਹ।
ਫੋਟੋ ਵੀ ਦਿਖਾਈ ਹੈ ਇਹਦੀ। ਚੋਰ ਹੈ ਇਹ ਪੱਕਾ,
ਅੱਗੇ ਤੋਂ ਬਾਈ ਨਹੀਂ ਆਉਂਦਾ ਹੈਗਾ ਉਰੇ ਯਾਰ, ਠੀਕ ਹੈ।
ਹਾਂ।
ਹੋਰ ਦੱਸੋ ਯਾਰ ਬਾਈ।
ਕਿੱਥੋਂ ਰਹਿਣ ਵਸਨੀਕ?
ਪਾਤੜਾਂ ਵੀਰੇ ਜੀ ਪਿੰਡ ਜੀ ਮੇਰਾ ਜੀ, ਮੈਂ ਇੱਥੇ ਬਾਹਰ ਅੰਦਰ ਕੰਨੀ ਬੈਠਾ ਸੀ।
ਇੱਥੇ ਕੀ ਕਰਨ ਆਏ ਸੀ ਤੁਸੀਂ?
ਵੀਰੇ ਬਾਹਰ ਅੰਦਰ ਕੰਨੀ ਬੈਠਾ ਸੀ।
ਬਾਈ ਉਧਰ ਜਗ੍ਹਾ ਦੇਖ ਲਓ ਤੁਸੀਂ ਆਪ ਸਿਆਣੇ ਹੋ, ਦਸ ਕਿੱਲੇ ਵਿਹਲੇ ਪਏ ਨੇ, ਦਸ ਕਿੱਲੇ ਵਿਹਲੇ ਪਏ ਨੇ ਉਧਰ ਪਰਾਂ। ਇੱਥੇ ਜੱਦੀ ਪ੍ਰਾਪਰਟੀ ਚ ਲੈਟਰਿੰਗ ਕਰਨ ਆਇਆ, ਉਹ ਵੀ ਤਾਰਾਂ ਟੱਪ ਕੇ ਤੇ ਗੇਟ ਟੱਪ ਕੇ।
ਤਾਰਾਂ ਲੱਗੀਆਂ ਹੋਈਆਂ?
ਤਾਰਾਂ ਲੱਗੀਆਂ ਹੋਈਆਂ ਨੇ, ਤਾਰਾਂ ਦੇ ਟੱਪ।
ਇਹ ਇਕੱਲੇ ਹੀ ਸੀ, ਇਹਦੇ ਨਾਲ ਦਾ ਕੋਈ ਹੋਰ ਸੀ?
ਨਾ ਨਾ, ਇਕੱਲੀ ਸੀ ਇਹ।
ਠੀਕ ਹੈ।
ਯਾਰ ਬਾਈ ਯਾਰ ਮੈਂ ਨਹੀਂ ਯਾਰ ਇਹ ਕੰਮ ਕਰਦਾ ਹੈਗਾ।
ਪਰ ਬਾਈ ਤੂੰ ਐਂ ਦੱਸ, ਉਹ ਕਿਹੜੀ ਦਸ ਕਿੱਲੇ ਵਿਹਲੀ ਜਗ੍ਹਾ ਪਈ, ਉੱਥੇ ਟੂਟੀ ਵੀ ਲੱਗੀ ਹੋਈ ਹੈ, ਸਾਰਾ ਕੁਝ ਲੱਗਿਆ, ਉਧਰ ਕਿਉਂ ਨਹੀਂ ਗਿਆ?
ਉਹ ਚੱਲ ਮੇਰੇ ਤੋਂ ਗਲਤੀ ਹੋ ਗਈ ਯਾਰ ਵੀਰੇ, ਮੈਂ ਅੱਗੇ ਤੋਂ ਨਹੀਂ।
ਇਹਦਾ ਜਵਾਬ ਦੇ। ਨਹੀਂ ਗਲਤੀ ਕਿਵੇਂ ਹੋ ਗਲਤੀ ਤਾਂ
ਯਾਰ ਬਾਈ ਨਹੀਂ ਵੀਰੇ, ਮੈਂ ਇਹ ਹੱਥ ਵੱਜਿਆ ਸੀ ਵੀਰੇ, ਕੁੱਤਾ ਪਿਆ ਸੀ।
ਇਹ ਸ਼ੀਸ਼ਾ ਤੁਸੀਂ ਤੋੜਿਆ?
ਵੀਰੇ ਇਹਦੇ ਕੋਲ ਪੇਸ਼ਕਸ਼ ਕਿੱਥੇ ਹੈ? ਪੇਸ਼ਕਸ਼
ਇਹਦੀ ਜੇਬ 'ਚ ਹੋਰ ਕੁਝ ਹੈਗਾ ਚੈੱਕ ਕਰੋ।
ਇਹਦੇ ਲਈ ਹੋਰ ਕੀ ਕੀ ਬਰਾਮਦ ਹੋਇਆ ਬੱਚੀ?
ਇਹਦੀ ਜੇਬ 'ਚ ਦੀ ਪੇਸ ਪੇਸ਼ਕਸ਼ ਨਾਲ ਖੋਲਿਆ ਇਹਨੇ ਬਾਈ, ਉਹ ਪੇਸ਼ਕਸ਼ ਉੱਥੇ ਪਿਆ ਦੁਕਾਨ ਤੇ ਪਹਿਲਾਂ ਜਿਹਦਾ ਇਹਨੇ ਨਾਮ ਲਿਆ ਖੀਰੂ ਦਾ।
ਇਹ ਪਤਾ ਹੀ ਗੱਲ ਹੈ ਵੀਰ ਜੀ, ਇਹੋ ਜਿਹੇ ਲੋਕ ਨੇ ਇਹ, ਇਹਨਾਂ ਢੱਠੇ ਵਰਗਾ ਸਰੀਰ ਹੈਗਾ, ਕਮਾ ਕੇ ਖਾ ਨਹੀਂ ਸਕਦੇ ਕਿ ਤੇ ਕੰਮ ਵੀ ਕਰ ਸਕਦੇ ਨੇ। ਦੇਖੋ ਕਿੱਡਾ ਸਰੀਰ ਹੈ ਇਹ।
ਹੋਰ ਕੀ ਕੀ ਬਰਾਮਦ ਹੋਇਆ?
ਲੋਕਾਂ ਨੂੰ ਲੁੱਟ
ਹੋਰ ਕੀ ਕੀ ਬਰਾਮਦ ਹੋਇਆ ਇਸ ਤੋਂ?
ਇਹ ਬਾਈ ਅੱਡੇ ਚੋਂ ਜਿੰਨੇ ਬੈਟਰੀ ਚੋਰੀ ਹੁੰਦੇ।
ਨਾਮ ਹੈ ਤੁਹਾਡਾ ਜਿਹੜਾ?
ਮੇਰਾ ਨਾਮ ਸੁੰਦਰ ਹੈ ਜੀ।
ਠੀਕ ਹੈ, ਕੀ ਕਹਿਣਾ ਚਾਹੋਗੇ?
ये चार दिन पाँच दिन पहले मेरे लिए आए थी, ये कहता मेरे लिए सिलेंडर का भरे हुए है। मैं कहा कितनी कितनी सिलेंडर? कहता आधा है। मैं कहा कितनी के देगा? कहता दो हज़ार दे। वो उड़े आया, बस दुकान तो बैठा है, उधर उधर घूम के देखे सिलेंडर मेरे पीछे को खा रख पर पर के रखे हुए थी। दूसरे दिन बाद में तो दो, दो, दो दिन बाद मेरा सिलेंडर गुम हो गया।
ਮਤਲਬ ਚੱਕ ਕੇ ਲੈ ਗਿਆ।
ਚੱਕ ਕੇ ਲੈ ਗਿਆ वो पीछे से दीवार तेरे नीचे गिर दिया।
ਇਹੀ ਬੰਦਾ ਆਇਆ ਸੀਗਾ?
हाँ, ये यही बंदा आए थी, आए थे ना उधर दुकान तो तू यार कौन दस
ਹੁਣ ਸਾਲਾ ਮੁੱਕਰ ਵੀ ਗਿਆ ਇਹ।
हैं।
ਹੁਣ ਮੰਨ ਗਿਆ ਤੇ ਹੁਣ ਮੁੱਕਰ
ਠੀਕ ਹੈ। ਹਾਂਜੀ ਵੀਰ ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਸ਼ਮਨਪ੍ਰੀਤ ਜੀ।
ਕੀ ਮਾਮਲਾ ਜੀ ਸਾਰਾ?
ਮਾਮਲਾ ਇਹ ਹੈ ਵੀਰ ਜੀ, ਅਸੀਂ ਇਹ ਉਰੇ ਆਏ ਸੀ ਬਾਜਵਾ ਬਾਜਵੇ ਵੀਰਾਂ ਦੀ ਇਹ ਮਤਲਬ ਜਗ੍ਹਾ ਸਾਰੀ ਮਤਲਬ ਜੰਗਲਾ ਮਾਰਿਆ ਹੋਇਆ, ਆਲੇ ਦੁਆਲੇ ਕਵਰ ਕਰੀ ਹੋਈ ਹੈ ਸਾਰੀ ਜਗ੍ਹਾ। ਇਹ ਬੰਦੇ ਨੇ ਉਧਰੋਂ ਪਰਲੀ ਸਾਈਡ ਤੋਂ ਤਾਰਾਂ ਟੱਪੀਆਂ ਤਾਂ ਇੱਥੇ ਆ ਗਿਆ। ਉਹ ਜਦੋਂ ਖੜਕਾ ਸੁਣਿਆ ਇਹਨੇ ਤੋੜੀ ਉਹ ਚੀਜ਼ ਆ, ਉਹ ਖੜਕਾ ਸੁਣਿਆ ਬਾਜਵਾ ਵੀਰਾ ਉੱਥੇ ਹੀ ਹੋਣਾ, ਉਹਨੇ ਭ- ਭੱਜਦਾ ਆ ਗਿਆ। ਸਾਨੂੰ ਲੱਗਿਆ ਪਤਾ ਨਹੀਂ ਕੀ ਹੋ ਗਿਆ, ਕੀ ਕੀ ਚੱਕਰ ਪੈ ਗਿਆ। ਜਦੋਂ ਅਸੀਂ ਨਿਗਾਹ ਮਾਰੀ ਸਾਨੂੰ ਪਤਾ ਲੱਗਾ ਕਿ ਇਹ ਭੱਜ ਕੇ ਉਧਰੋਂ ਦੀ ਜਾ ਕੇ ਆ ਗੇਟ ਟੱਪ ਕੇ ਕਿ ਪਰਲੀ ਸਾਈਡ ਤੋਂ ਫੇਰ ਘੁੰਮ ਕੇ ਜਿਹੜੀ ਆ ਪਿੱਛੇ ਜਗ੍ਹਾ ਖਾਲੀ ਪਈ ਹੈ ਕਿ ਇਹਦੇ ਵਿੱਚ ਆ ਗਿਆ। ਅਸੀਂ ਕੁੱਤੇ ਮੈਂ ਕੁੱਤੇ ਫੜਾ ਕੇ ਮੁੰਡੇ ਨੂੰ, ਮੈਂ ਦੋ ਮੁੰਡੇ ਮੇਰੇ ਨਾਲ ਹੋਰ ਸੀ, ਭੱਜ ਕੇ ਇਹਨੂੰ ਫੜ ਲਿਆ। ਅਣਜਾਣ ਬਣ ਗਿਆ ਕੀ ਮੈਂ- ਕੀ ਹੋ ਗਿਆ, ਕਹਿੰਦਾ ਮੈਂ ਤਾਂ ਇੱਧਰੋਂ ਆਇਆ। ਚੱਲ ਇਹਨੂੰ ਫੜ ਕੇ ਅੰਦਰ ਲਿਆਂਦਾ ਉੱਥੋਂ ਜਾਲੀਆਂ ਤੋਂ। ਫਿਰ ਇਹਨੂੰ ਪੁੱਛਿਆ ਕਿ ਬਈ ਇਹ ਇੱਥੇ ਕਰਨ ਕੀ ਆਇਆ ਤੀ? ਐਡਾ ਢੀਠ ਹੈ, ਮੰਨ ਰਿਹਾ ਨਹੀਂ। ਨਾਲੇ ਉਹ- ਅ- ਐਡਾ ਖੜਕਾ ਹੋਇਆ ਸਾਨੂੰ ਵੀ ਉੱਥੇ ਤੱਕ ਸੁਣਿਆ ਕਿ ਇਹਨੇ ਆਹ ਤੋੜਿਆ। ਇਹ ਕਹਿੰਦਾ ਮੈਂ ਤਾਂ ਲੈਟਰਿੰਗ ਕਰਨ ਆਇਆ ਤੀ। ਵੀਰੇ ਪਿੱਛੇ ਦਸ ਕਿੱਲੇ ਜਗ੍ਹਾ ਖਾਲੀ ਪਈ ਹੈ, ਮਤਲਬ ਸਾਰੀ ਖਾਲੀ, ਉੱਥੇ ਟੂਟੀਆਂ ਵੀ ਲੱਗੀਆਂ ਹੋਈਆਂ ਨੇ, ਸਾਰਾ ਕੁਝ ਲੱਗਿਆ ਹੋਇਆ। ਕਿ ਇਹ ਜਾਣ ਕੇ ਝੂਠ ਬੋਲ ਕੇ ਕਿ ਹਾਂ ਮੈਂ ਇੱਥੋਂ ਮੈਂ ਹੋਊਗਾ ਕਿ ਮੈਂ ਬਚ ਜਾਊਂਗਾ, ਪਰ ਇਹ ਗੱਲ ਇਹ ਗਲਤ ਕਹਿ ਰਿਹਾ। ਇਹ ਹੁਣ ਵੀ ਜੇ ਸੱਚ ਬੋਲੂਗਾ ਤਾਂ ਬਚ ਜਾਊਗਾ, ਨਹੀਂ ਤਾਂ ਅਸੀਂ ਤਾਂ ਆ ਤੁਹਾਡੇ ਸਾਹਮਣੇ ਹੀ ਖੜਾ ਹੈ ਬਾਈ।
ਹੂੰ ਠੀਕ ਹੈ, ਤੇ ਪੁਲਿਸ ਨੂੰ ਇਤਲਾਹ ਕਰਤੀ ਤੁਸੀਂ?
ਹਾਂਜੀ, ਪੁਲਿਸ ਨੂੰ ਇਤਲਾਹ ਕਰਤੀ ਜੀ।
ਠੀਕ।
ਹਾਂਜੀ।
ਕੀ ਕਿਵੇਂ ਦੇਖਦੇ ਹੋ ਜਿਹੜੀ ਹੋਰ ਵੀ ਚੋਰੀਆਂ ਹੋ ਰਹੀਆਂ ਨੇ ਭਵਾਨੀਗੜ੍ਹ ਚ ਕਿਤੇ ਨਾ ਕਿਤੇ?
ਵੀਰੇ ਆ ਟਰੱਕ ਖੜਦੇ ਨੇ ਉੱਥੇ, ਮਤਲਬ ਆਪਣੇ ਅੱਡੇ 'ਚ ਬੈਕ ਸਾਈਡ ਜਿੱਥੇ ਖ- ਖਾਲੀ ਜਗ੍ਹਾ ਹੈ, ਉੱਥੋਂ ਬੈਂਟਰ ਆਏ ਦਿਨ ਚੋਰੀ ਹੁੰਦਾ। ਆ ਮੁੰਡਾ ਤੁਹਾਨੂੰ ਦੱਸਿਆ ਹੀ ਹੈ, ਆ ਵਿਚਾਰਾ ਚਾਹ ਬਣਾਉਂਦਾ, ਉਹਨੂੰ ਚਾਹ ਫੜਾਉਣ ਜਾਣਾ ਪੈਂਦਾ ਕਿਤੇ ਨਾ ਕਿਤੇ। ਉਹਦਾ ਆਉਂਦਿਆਂ ਨੂੰ ਇਹਨੇ ਅਹ, ਸਿਲੰਡਰ ਵੀ ਗਾਇਬ ਕਰਤਾ ਗਰੀਬ ਬੰਦੇ ਦਾ।
ਹੂੰ
ਤੁਸੀਂ ਇਹ ਦੇਖੋ ਹਾਂ, ਇਹਦਾ ਪੇਸ਼ਾ ਹੀ ਇਹ ਹੈ।
ਨਾ ਕਿਤੇ ਇਸਦਾ ਪੇਸ਼ਾ ਹੀ ਇਹੀ ਹੈ ਇਹਦਾ।
ਗੱਲ ਵੀ ਇਹੀ ਕਹਿ ਰਿਹਾ ਹੈ ਕਿ ਹਾਂ ਮੈਂ ਇੱਥੋਂ ਮੁੜ ਕੇ ਆਹ ਏਰੀਆ 'ਚ ਨਹੀਂ ਆਉਂਦਾ, ਕਿ ਹਾਂ ਦੂਜੇ ਏਰੀਆ 'ਚ ਜਾ ਕੇ ਚੋਰੀ ਕਰੂੰਗਾ।
ਹੂੰ
ਕਿ ਕੰਮ ਨਹੀਂ ਕਰਨਾ ਹੈਗਾ ਕੋਈ, ਕਿ ਚੋਰੀ ਓ ਕਰਨੀ ਹੈ।
ਇਹਨੇ ਕਬੂਲ ਕਰਿਆ ਵੀ ਇਹ ਮੈਂ ਕਰਿਆ?
ਹਾਂ ਕਰਿਆ ਹੈ, ਕ- ਕ- ਮ- ਮੈਂ ਹੁਣ ਨਹੀਂ ਮੰਨ ਰਿਹਾ, ਜਾਣ ਕੇ ਨਹੀਂ ਮੰਨ ਰਿਹਾ, ਕਰਿਆ ਇਹਨੇ ਕਬੂਲ ਕਿਹਾ ਇਹਨੇ।
ਠੀਕ। ਠੀਕ। ਹਾਂਜੀ ਅੰਕਲ ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਸਤਜੀਤ ਸਿੰਘ ਹੈ ਜੀ।
ਠੀਕ ਹੈ, ਕੀ ਮਾਮਲਾ ਹੈ?
ਮਾਮਲਾ ਕੀ ਹੈ ਯਾਰ, ਇੱਥੇ ਚੋਰਾਂ ਨੇ ਲਹੂ ਪੀ ਰੱਖਿਆ। ਪਹਿਲਾਂ ਵੀ ਇਹ ਮੇਰਾ ਦਫ਼ਤਰ ਬਣਾਇਆ ਹੋਇਆ ਸੀ ਇੱਥੇ, ਰੇਤੇ ਬਜਰੀ ਦਾ ਕੰਮ ਕਰਦੇ ਤੇ ਆਪਾਂ ਸਾਲ ਪਹਿਲਾਂ, ਤੇ ਇਹਦੇ ਵਿੱਚ <clears throat> ਦੋ ਵਾਰ ਚੋਰੀ ਹੋ ਗਈ, ਹੁਣ ਇਹ ਤੀਜੀ ਵਾਰ ਭੰਨਿਆ ਹੈਗਾ।
ਹੂੰ
ਤੇ ਮਤਲਬ ਅੱਜ ਤੀਜੀ ਵਾਰ ਮੈਨੇ ਇੱਥੇ ਬੰਦਾ ਫੜਿਆ। ਦੋ ਵਾਰ ਤਾਂ ਮੈਨੂੰ ਪਤਾ ਹੀ ਨਹੀਂ ਲੱਗਿਆ ਵੀ ਕਿਹੜੇ ਵੇਲੇ ਇਹ ਤੋੜਿਆ ਤੇ ਕਿਹੜੇ ਵੇਲੇ ਇਹਦੇ ਚੋਂ ਸਮਾਨ ਚੱਕ ਕੇ ਲੈ ਗਏ। ਅੱਜ ਮੈਂ ਬੰਦਾ ਫੜਿਆ ਇਹ, ਚਲੋ ਪੁਲਿਸ ਵਾਲਿਆਂ ਨੂੰ ਫੜਾਤਾ ਮੈਨੇ ਬੰਦਾ।
ਠੀਕ ਹੈ।
ਚੋਰ ਦਾ ਅੰਦਰੋਂ ਮੋਬਾਈਲ ਵੀ ਫੜਿਆ ਸੀਗਾ?
ਹਾਂ, ਚੋਰ ਲਵੇ ਮੋਬਾਈਲ ਹੈਗਾ ਸੀ, ਪੇਚਕਸ ਸੀਗਾ ਮਤਲਬ, ਤੇ ਨਸ਼ੇ ਪੱਤੇ ਕਰਦੇ ਨੇ ਜੀ ਇਹ, ਨਸ਼ਾ ਪੱਤਾ ਵੀ ਸੀ ਉਹਦੇ ਕੋਲ।
ਅੰਕਲ, ਤੁਹਾਡਾ ਕਾਹਦਾ ਦਫ਼ਤਰ ਹੈ ਇਹ?
ਇਹ ਰਾਜੇ ਬੈਠਣ ਵਾਸਤੇ ਆਫਿਸ ਬਣਾਇਆ ਹੋਇਆ ਆਪਣਾ, ਬਿਲਡਿੰਗ ਮਟੀਰੀਅਲ ਦਾ ਕੰਮ ਸੀਗਾ।
ਠੀਕ ਹੈ।
ਇੱਕ ਸਾਲ ਹਾਂ, ਚੋਰ ਨੂੰ ਇਹਦੀ ਵੀ ਖਬਰ ਹੈ ਇਹਦੇ ਵਿੱਚ ਕੀ ਹੈ, ਕੋਈ ਕੀਮਤੀ ਚੀਜ਼ ਅ, ਆਪਦੇ ਘਰ ਪੂਰਾ ਕਰਨ ਵਾਸਤੇ ਉਹਨੇ ਇਹਨੂੰ ਭੰਨਿਆ, ਇਹਦੇ ਵਿੱਚੋਂ ਕੋਈ ਆਪਦਾ ਉਹਨੂੰ ਲੱਗਦਾ ਹੋਣਾ ਜਿਹੜੀ ਚੀਜ਼ ਆਪਦਾ ਚੱਕ ਕੇ ਲੈ ਜਾਂਦਾ ਉਹ।
ਪੈਸੇ ਵਗੈਰਾ ਵੀ ਕੁਝ ਪਏ?
ਫਿਲਹਾਲ ਇਹਦੇ ਵਿੱਚ ਆਪਣਾ ਅ, ਕਾਊਂਟਰ ਲੱਗਿਆ ਹੋਇਆ ਹੈ। ਕਾਊਂਟਰ ਦੇ ਵਿੱਚ ਤੁਹਾਨੂੰ ਪਤਾ ਹੀ ਹੈ ਆਪਣਾ ਥੋੜਾ ਬਹੁਤਾ ਕੈਸ਼ ਵੀ ਹੁੰਦਾ ਹੈ, ਬਾਕੀ ਕਾਪੀਆਂ ਕਿਤਾਬਾਂ ਹੁੰਦੀਆਂ ਨੇ, ਹੋਰ ਬਾਕੀ ਹੋਰ ਵੀ ਸਮਾਨ ਹੁੰਦਾ। ਹੁਣ ਕੀ ਕੀ ਆਪਾਂ ਨਿਗਾਹ ਰੱਖਦੇ ਹਾਂ ਹਨਾ, ਹਜ਼ਾਰਾਂ ਚੀਜ਼ਾਂ ਪਈਆਂ
ਤੁਸੀਂ ਪੁਲਿਸ ਨੂੰ ਇਤਲਾਹ ਕਰਤੀ, ਮੌਕੇ ਤੇ ਪੁਲਿਸ ਆ ਗਈ, ਤਾਂ ਹੁਣ ਕਾਰਵਾਈ ਹੋ ਰਹੀ ਹੈ?
ਹਾਂ। ਹਾਂ, ਪੁਲਿਸ ਲੈ ਗਈ ਜੀ ਉਹਨੂੰ ਫੜ ਕੇ ਤੇ ਹੁਣ ਦੇਖਦੇ ਹਾਂ ਕੀ ਬਣਦਾ ਅੱਗੇ।
ਹੂੰ।
ਠੀਕ।
ਹਾਂ।